ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਬਰੈਂਪਟਨ ਦੇ ਮੋਇਸ ਕੁੰਵਰ ਉੱਤੇ ਦਰਜਨਾਂ ਸੰਭਾਵੀ ਘਰਾਂ ਦੇ ਮਾਲਕਾਂ ਦੇ ਨਾਲ ਧੋਖਾਧੜੀ ਕਰਨ ਦਾ ਜਿਹੜਾ ਦੋਸ਼ ਲੱਗਿਆ ਹੈ, ਜਿਨ੍ਹਾਂ ਨੂੰ ਵੇਚਣ ਦੇ ਲਈ ਉਸ ਨੂੰ ਅਧਿਕਾਰ ਵੀ ਨਹੀਂ ਸੀਗਾ। ਤੇ ਪੀਲ ਰੀਜਨਲ ਪੁਲਿਸ ਨੇ ਕੁੰਵਰ ਬਾਰੇ ਇੱਕ ਜਨਤਕ ਚੇਤਾਵਨੀ ਵੀ ਜਾਰੀ ਕੀਤੀ ਹੈ ਅਤੇ ਇੱਕ ਸਿਵਲ ਵਕੀਲ ਨੇ ਰਿਪੋਰਟ ਦਿੱਤੀ ਹੈ ਕਿ ਹਾਲ ਹੀ ਦੇ ਵਿੱਚ 40 ਤੋਂ 50 ਹੋਰ ਕਥਿਤ ਪੀੜਤ ਸਾਹਮਣੇ ਨੇ, ਜਿਨ੍ਹਾਂ ਦਾ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਤੇ ਗੰਭੀਰਤਾ ਦੇ ਨਾਲ ਹੁਣ ਜਾਂਚ ਕੀਤੀ ਜਾ ਰਹੀ ਹੈ।
ਬਰੈਂਪਟਨ ਦੇ 28 ਸਾਲਾ ਮੋਇਸ ਕੁੰਵਰ ਤੇ ਕਥਿਤ ਰੀਅਲ ਅਸਟੇਟ ਧੋਖਾਧੜੀ ਦੇ ਸੰਬੰਧ ਵਿੱਚ $5000 ਤੋਂ ਵੱਧ ਦੀ ਧੋਖਾਧੜੀ ਤੇ ਤਿੰਨ ਦੋਸ਼ ਅਤੇ ਜਾਇਦਾਦ ਤੇ ਕਬਜ਼ਾ ਕਰਨ ਦੇ ਦੋਸ਼ ਲਗਾਏ ਨੇ। ਮੋਇਸ ਕੁੰਵਰ ਤੇ ਉਸਾਰੀ ਤੋਂ ਪਹਿਲਾਂ ਵਾਲੇ ਘਰਾਂ ਲਈ ਜਮ੍ਹਾਂ ਰਕਮ ਲੈਣ ਦਾ ਦੋਸ਼ ਹੈ, ਜਿਨ੍ਹਾਂ ਨੂੰ ਵੇਚਣ ਲਈ ਉਸ ਨੂੰ ਅਧਿਕਾਰਤ ਨਹੀਂ ਸੀ, ਜੋ ਕਿ ਇੱਕ ਜਾਇਜ਼ ਡਿਵੈਲਪਰ ਦੁਆਰਾ ਬਣਾਏ ਗਏ ਸਨ, ਜਿਸ ਨਾਲ ਉਸ ਦਾ ਕੋਈ ਸੰਬੰਧ ਨਹੀਂ ਸੀ। ਬਰੈਂਪਟਨ ਅਦਾਲਤ ਦੇ ਰਿਕਾਰਡ ਅਨੁਸਾਰ ਪਿਛਲੇ ਮਹੀਨੇ ਕੁੰਵਰ ਨੇ $5000 ਤੋਂ ਵੱਧ ਦੀ ਧੋਖਾਧੜੀ ਅਤੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਤੇ ਕਬਜ਼ਾ ਕਰਨ ਦੇ ਦੋਸ਼ ਲਗਾਏ ਸਨ। ਇਹ ਇਸ ਸਾਲ ਫਰਵਰੀ ਅਤੇ ਮਾਰਚ ਵਿੱਚ ਉਸ ਦੇ ਵਿਰੁੱਧ ਪਹਿਲਾਂ ਹੀ ਲਗਾਏ ਗਏ ਹਰੇਕ ਦੋਸ਼ ਦੇ ਦੋ ਦੋਸ਼ਾਂ ਤੋਂ ਇਲਾਵਾ ਹੈ। ਫਿਲਹਾਲ ਉਸ ਦੇ ਵਿਰੁੱਧ ਅਪਰਾਧਕ ਦੋਸ਼ਾਂ ਦੀ ਅਜੇ ਅਦਾਲਤ ਵਿੱਚ ਜਾਂਚ ਨਹੀਂ ਕੀਤੀ ਗਈ ਹੈ। ਹੁਣ ਪੀਲ ਰੀਜਨਲ ਪੁਲਿਸ ਨੇ ਮੋਇਸ ਕੁੰਵਰ ਬਾਰੇ ਜਨਤਾ ਨੂੰ ਚੇਤਾਵਨੀ ਜਾਰੀ ਕੀਤੀ ਹੈ। ਪੀਲ ਰੀਜਨਲ ਪੁਲਿਸ ਦੇ ਬੁਲਾਰੇ ਕਾਂਸਟੇਬਲ ਟਾਇਲਰ ਬੈਲ ਮੋਰੇਨਾ ਨੇ ਕਿਹਾ ਕਿ ਜਨਤਾ ਦੇ ਮੈਂਬਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਮੋਇਸ ਕੁੰਵਰ ਨਾਲ ਕਿਸੇ ਵੀ ਤਰ੍ਹਾਂ ਦੇ ਲੈਣ ਦੇਣ ਵਾਲੇ ਆਪਸੀ ਤਾਲਮੇਲ ਤੋਂ ਬਚਣ। ਉਹਨਾਂ ਕਿਹਾ ਕਿ ਧੋਖਾਧੜੀ ਬਿਊਰੋ ਕੁੰਵਰ ਨਾਲ ਸੰਬੰਧਿਤ ਧੋਖਾਧੜੀ ਦੇ ਨਵੇਂ ਅਤੇ ਮੌਜੂਦਾ ਦੋਸ਼ਾਂ ਦੀ ਜਾਂਚ ਜਾਰੀ ਰੱਖ ਰਿਹਾ ਹੈ। ਇਹ ਜਾਂਚ ਉਹਨਾਂ ਮਾਮਲਿਆਂ ਨਾਲ ਸੰਬੰਧਿਤ ਹੈ ਜਿੱਥੇ ਉਸਨੇ ਕਥਿਤ ਤੌਰ ਤੇ ਆਪਣੇ ਆਪ ਨੂੰ ਇੱਕ ਰੀਅਲ ਅਸਟੇਟ ਵਿਕਾਸ ਕੰਪਨੀ ਦੇ ਮੈਂਬਰ ਵਜੋਂ ਗਲਤ ਢੰਗ ਨਾਲ ਪੇਸ਼ ਕੀਤਾ ਸੀ। ਬੈਲ ਮੋਰੇਨੇ ਦਾ ਕਹਿਣਾ ਹੈ ਕਿ ਪੁਲਿਸ ਦਾ ਮੰਨਣਾ ਹੈ ਕਿ ਹੋਰ ਵੀ ਪੀੜਤ ਹਨ ਜੋ ਅਜੇ ਤੱਕ ਅੱਗੇ ਨਹੀਂ ਆਏ ਨੇ। ਉਹ ਕਿਸੇ ਵੀ ਜਾਣਕਾਰੀ ਵਾਲੇ ਵਿਅਕਤੀ ਨੂੰ ਪੀਲ ਪੁਲਿਸ ਦੇ ਧੋਖਾਧੜੀ ਵਿਭਾਗ ਨਾਲ ਸੰਪਰਕ ਕਰਨ ਜਾਂ ਕ੍ਰਾਈਮ ਸਪੋਰਟਸ ਰਾਹੀਂ ਗੁੰਮਨਾਮ ਤੌਰ ਤੇ ਵੇਰਵਿਆਂ ਦੀ ਰਿਪੋਰਟ ਕਰਨ ਲਈ ਉਤਸ਼ਾਹਿਤ ਕਰ ਰਹੇ ਨੇ। ਟੋਰਾਂਟੋ ਦੇ ਵਕੀਲ ਐਂਡਰਿਊ ਬੈਲੈਂਟਾਈਨ ਕੁੰਵਰ ਦੇ ਖਿਲਾਫ ਸਿਵਲ ਮੁਕੱਦਮੇ ਵਿੱਚ 7 ਮੁੱਦਿਆਂ ਦੀ ਨੁਮਾਇੰਦਗੀ ਕਰ ਰਹੇ ਨੇ। ਮਈ ਵਿੱਚ CBC Toronto ਵੱਲੋਂ ਕੁੰਵਰ ਦੇ ਅਪਰਾਧਿਕ ਦੋਸ਼ਾਂ ਬਾਰੇ ਰਿਪੋਰਟਿੰਗ ਕਰਨ ਤੋਂ ਬਾਅਦ ਉਹਨਾਂ ਕਿਹਾ ਕਿ ਉਸ ਨੂੰ 40 ਤੋਂ 50 ਲੋਕਾਂ ਦੇ ਫੋਨ ਆਏ ਨੇ ਜੋ ਮੰਨਦੇ ਨੇ ਕਿ ਉਹ ਵੀ ਕਥਿਤ ਰੀਅਲ ਅਸਟੇਟ ਘੁਟਾਲੇ ਦੇ ਸ਼ਿਕਾਰ ਨੇ। ਵਕੀਲ ਬੈਲੈਂਟਾਈਨ ਦਾ ਕਹਿਣਾ ਹੈ ਕਿ ਉਹ ਉਹਨਾਂ ਵਿੱਚੋਂ ਜ਼ਿਆਦਾਤਰ ਲੋਕਾਂ ਨਾਲ ਕੰਮ ਕਰ ਰਿਹਾ ਹੈ ਤਾਂ ਜੋ ਉਹਨਾਂ ਦੀਆਂ ਜਮ੍ਹਾਂ ਰਕਮਾਂ ਵਾਪਸ ਪ੍ਰਾਪਤ ਕਰਨ ਵਿੱਚ ਮਦਦ ਕੀਤੀ ਜਾ ਸਕੇ। ਓਨਟਾਰੀਓ ਸੁਪੀਰੀਅਰ ਕੋਰਟ ਵਿੱਚ ਦਾਇਰ ਤਿੰਨ ਸਿਵਲ ਮੁਕੱਦਮਿਆਂ ਨੇ ਇੱਕ ਸਮਾਨ ਤਸਵੀਰ ਪੇਸ਼ ਕੀਤੀ ਹੈ ਅਤੇ ਕੁੰਵਰ ਤੇ ਦੋਸ਼ ਲਗਾਇਆ ਹੈ ਕਿ ਉਸਨੇ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਪੂਰਵ ਨਿਰਮਾਣ ਘਰਾਂ ਲਈ ਜਮ੍ਹਾਂ ਰਕਮ ਇਕੱਠੀ ਕੀਤੀ ਹੈ, ਇੱਕ ਕਾਰਪੋਰੇਟ ਨਾਮ ਦੀ ਵਰਤੋਂ ਕਰਕੇ ਜੋ ਲਗਭਗ ਇੱਕ ਜਾਇਜ਼ ਡਿਵੈਲਪਰ ਦੇ ਨਾਮ ਨਾਲ ਮਿਲਦਾ ਜੁਲਦਾ ਹੈ, ਜਿਸ ਨਾਲ ਉਹ ਸੰਬੰਧਿਤ ਨਹੀਂ ਸੀ। ਮੁਕੱਦਮਿਆਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਉਸਨੇ ਉਹਨਾਂ ਘਰਾਂ ਲਈ ਜਮ੍ਹਾਂ ਰਕਮਾਂ ਲਈਆਂ ਜਿਨ੍ਹਾਂ ਨੂੰ ਵੇਚਣ ਦਾ ਉਸਨੂੰ ਕੋਈ ਅਧਿਕਾਰ ਨਹੀਂ ਸੀ, ਜਿਸ ਨਾਲ ਖਰੀਦਦਾਰਾਂ ਨੂੰ ਉਹਨਾਂ ਦੇ ਨਵੇਂ ਘਰ ਨਹੀਂ ਮਿਲੇ ਅਤੇ ਹਜ਼ਾਰਾਂ ਡਾਲਰ ਜਮ੍ਹਾਂ ਰਕਮਾਂ ਵਿੱਚ ਡੁੱਬ ਗਏ। CBC Toronto ਨੇ ਪਹਿਲੀ ਵਾਰ 2022 ਵਿੱਚ ਕੁੰਵਰ ਦੀ ਜਾਂਚ ਸ਼ੁਰੂ ਕੀਤੀ ਸੀ, ਜਦੋਂ ਇੱਕ ਸਥਾਨਕ ਰੀਅਲਟਰ ਨੇ ਟੋਰਾਂਟੋ ਦੇ ਕਾਲੇ ਭਾਈਚਾਰੇ ਵਿੱਚ ਘੱਟ ਮੌਰਗੇਜ ਦਰਾਂ ਵਾਲੇ ਬਾਜ਼ਾਰ ਦਰ ਤੋਂ ਘੱਟ ਪੂਰਵ ਨਿਰਮਾਣ ਘਰਾਂ ਦੀ ਇੱਕ ਸ਼ੱਕੀ ਵਿਕਰੀ ਪਿੱਚ ਨੂੰ ਉਜਾਗਰ ਕੀਤਾ ਸੀ। ਉਸ ਜਾਂਚ ਦੇ ਹਿੱਸੇ ਵਜੋਂ ਸੀਬੀਸੀ ਟੋਰਾਂਟੋ ਨੇ ਕਈ ਲੋਕਾਂ ਨਾਲ ਗੱਲ ਕੀਤੀ, ਜਿਨ੍ਹਾਂ ਵਜੋਂ ਸੀਬੀਸੀ ਟੋਰਾਂਟੋ ਨੇ ਕਈ ਲੋਕਾਂ ਨਾਲ ਗੱਲ ਕਰਨ ਦੇ ਨਾਲ ਦਾਅਵਾ ਕੀਤਾ ਕਿ ਉਹਨਾਂ ਨੇ ਕੁੰਵਰ ਜਾਂ ਉਸਦੇ ਸਾਥੀਆਂ ਨੂੰ company Paradise Development Homes Limited ਵਿੱਚ ਘਰਾਂ ਲਈ ਜਮ੍ਹਾਂ ਰਕਮਾਂ ਦਾ ਭੁਗਤਾਨ ਕੀਤਾ ਹੈ। 2022 ਦੀ ਜਾਂਚ ਵਿੱਚ ਪਾਇਆ ਗਿਆ ਕਿ ਘਰ ਇੱਕ ਜਾਇਜ਼ ਅਤੇ ਲਾਇਸੈਂਸਸ਼ੁਦਾ ਡਿਵੈਲਪਰ ਪੈਰਾਡਾਈਜ਼ ਹੋਮਜ਼ ਇੰਕ ਦੁਆਰਾ ਵੇਚੇ ਜਾ ਰਹੇ ਸਨ, ਪਰ ਲਗਭਗ ਇੱਕੋ ਜਿਹੇ ਨਾਮ ਦੇ ਬਾਵਜੂਦ ਲਾਇਸੈਂਸਸ਼ੁਦਾ ਡਿਵੈਲਪਰ ਦਾ ਕੁੰਵਰ ਜਾਂ ਪੀਡੀਐਚਐਲ ਨਾਲ ਕੋਈ ਸੰਬੰਧ ਨਹੀਂ ਸੀ।
ਇੱਥੇ ਦੱਸਣਾ ਬਣਦਾ ਹੈ ਕਿ 2022 ਦੀ ਜਾਂਚ ਦੇ ਵਿੱਚ ਪਾਇਆ ਗਿਆ ਹੈ ਕਿ ਘਰ ਇੱਕ ਜਾਇਜ਼ ਅਤੇ ਲਾਇਸੈਂਸਸ਼ੁਦਾ ਡਿਵੈਲਪਰ ਪੈਰਾਡਾਈਜ਼ ਹੋਮਜ਼ ਇੰਕ ਦੁਆਰਾ ਵੇਚੇ ਜਾ ਰਹੇ ਸੀਗੇ। ਹਾਲਾਂਕਿ ਲਗਭਗ ਇੱਕੋ ਜਿਹੇ ਨਾਮ ਦੇ ਬਾਵਜੂਦ ਲਾਇਸੈਂਸਸ਼ੁਦਾ ਡਿਵੈਲਪਰ ਦਾ ਕੁੰਵਰ ਜਾਂ ਫਿਰ ਪੀਡੀਐਚਐਲ ਦੇ ਨਾਲ ਕੋਈ ਸੰਬੰਧ ਨਹੀਂ ਸੀਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।